ਜੀ ਕੀ ਫਤਿਹ। ਅੱਜ ਅਸੀਂ ਪਿੰਡ ਢਿਲਵਾਂ ਪਹੁੰਚੇ ਹਾਂ, ਜੋ ਸਾਡੇ ਅਤੀ ਸਤਿਕਾਰਯੋਗ ਜਥੇਦਾਰ ਸਰਦਾਰ ਗੁਰਦਿਆਲ ਸਿੰਘ ਜੀ ਕਵੀਸ਼ਰ, ਜਿਹੜੇ ਕਵੀਸ਼ਰਾਂ ਦਾ ਮਾਣ ਨੇ, ਦੁਆਬੇ ਦੀ ਸ਼ਾਨ ਆ, ਤੇ ਜਿਨ੍ਹਾਂ ਨੇ ਬਹੁਤ ਲੰਮੇ ਸਮੇਂ ਤੋਂ ਕਵੀਸ਼ਰੀ ਕਰਦੇ ਆ ਰਹੇ ਨੇ ਔਰ ਪਿੰਡ ਦੇ ਸਰਪੰਚ ਵੀ ਨੇ, ਪਿੰਡ ਦੀਆਂ ਵੀ ਬਹੁਤ ਜ਼ਿਆਦਾ ਸੇਵਾ ਨਿਭਾਈਆਂ। ਤੇ ਅੱਜ ਸਤਿਗੁਰਾਂ ਨੇ ਸੁਭਾਗਾ ਸਮਾਂ ਸਾਨੂੰ ਪ੍ਰਾਪਤ ਕਰਾਇਆ ਕਿ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਇਹ ਵੀਰ ਜੀ ਨਾਲ ਕਿ ਸਾਨੂੰ ਬਹੁਤ ਖੁਸ਼ੀ ਹੋਈ ਆ। ਹੋਰ ਵੀ ਵੀਰ ਜੀ ਨਾਲ ਬੈਠੇ ਨੇ ਪਿੰਡ ਦੇ ਪਤਵੰਤੇ ਸੱਜਣ, ਸਾਰਿਆਂ ਨੂੰ ਅਸੀਂ ਜੀ ਆਇਆਂ ਕਰਦੇ ਹਾਂ ਤੇ ਗੱਜ ਕੇ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਗੁਰਦਿਆਲ ਸਿੰਘ ਜੀ, ਸਾਨੂੰ ਅੱਜ ਸੁਭਾਗਾ ਸਮਾਂ ਪ੍ਰਾਪਤ ਹੋਇਆ ਕਿਉਂਕਿ ਅਸੀਂ ਤੇ ਸਤਿਗੁਰ ਸੇਵਾ ਲੈ ਰਹੇ ਸੀ। ਅਸੀਂ ਕੌਣ ਹੈ ਸੇਵਾ ਕਰਨ ਨਾਚੀਜ਼ ਬੰਦੇ, ਤੇ ਸਤਿਗੁਰ ਸੇਵਾ ਲੈ ਰਹੇ ਸੀ।
ਵਾਹਿਗੁਰੂ
ਸੇਵਾ ਕਰਦਿਆਂ ਕਰਦਿਆਂ ਸਾਨੂੰ ਯਾਦ ਆਇਆ ਕਿ ਸਾਡਾ ਭਰਾ ਇੱਥੇ ਰਹਿੰਦਾ, ਤੇ ਉਹ ਦਰਸ਼ਨ ਕਰਕੇ ਚੱਲੀਏ।
ਵਾਹਿਗੁਰੂ
ਤੇ ਬਹੁਤ ਤੁਸੀਂ ਸਾਨੂੰ ਸਤਿਕਾਰ ਬਖਸ਼ਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਓ ਵੀਰ ਜੀ, ਆਪਣੇ ਬਾਰੇ ਤੇ ਪਿੰਡ ਬਾਰੇ ਤੇ ਜੋ ਤੁਸੀਂ ਕਵਿਸ਼ਰੀ ਵਿੱਚ ਮੱਲਾਂ ਮਾਰੀਆਂ ਉਹਨਾਂ ਬਾਰੇ ਜ਼ਰੂਰ ਚਾਨਣਾ ਪਾਇਓ ਜੀ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਚਾਹਤ ਮਿਟੀ ਚਿੰਤਾ ਗਈ, ਹੋ ਗਿਆ ਬੇਪਰਵਾਹ। ਜਿਸਕੋ ਕੁਝ ਨਾ ਚਾਹੀਏ ਸੋਈ ਸ਼ਹਿਨਸ਼ਾਹ। कुछ करने की तमन्ना है तो लोगों के लिए कर, कौम के लिए कर, पंथ के लिए कर, देश के लिए कर, वरना तुम भी शुमार होगा खुद गर्जों की कतार में। ਕੁਦਰਤੀ ਸਬੱਬ ਬਣਦੇ ਐ, ਸੰਜੋਗ ਤੇ ਵਿਜੋਗ ਦਾਤੇ ਨੇ ਧੁਰ ਦਰਗਾਹੋਂ ਲਿਖੇ ਐ। ਅੱਜ ਬੜਾ ਹੀ ਆਨੰਦ ਆਇਆ, ਮੇਰੇ ਹਰਦਿਲ ਅਜੀਜ਼ ਬਹੁਤ ਸਤਿਕਾਰੇ ਹੋਏ ਵੀਰ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਇਟਲੀ ਵਾਲੇ। ਸ਼ਾਇਦ ਮੇਰੇ ਕੋਲ ਸ਼ਬਦ ਕੋਸ਼ ਵਿੱਚੋਂ ਸ਼ਬਦ ਮੁੱਕ ਜਾਣਗੇ ਮੈਂ ਜਦੋਂ ਇਹਨਾਂ ਦੀ ਕੋਈ ਗੱਲ ਕਰਾਂ, ਇਹਨਾਂ ਦੀ ਲਾਈਫ ਦਾ ਵਰਕਾ ਖੋਲਾਂ। ਤੋ ਵੀਰ ਬਚਿੱਤਰ ਸਿੰਘ ਹੋਰੀ ਸਾਡੇ ਦਾਸ ਦੇ ਗ੍ਰਹਿ ਵਿੱਚ ਆਏ ਆ। ਮੈਂ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਧੰਨਵਾਦ ਕਰਦਾ, ਜੀ ਆਇਆਂ, ਜਿੰਨੇ ਕਦਮ ਤੁਸੀਂ ਚੱਲ ਕੇ ਆਏ ਹੋ ਸਾਡੇ ਸਾਰਿਆਂ ਦੇ ਸਿਰ ਮੱਥੇ ਤੇ ਹੈ ਤੇ ਕੁਦਰਤੀ ਸਬੱਬ ਬਣ ਗਿਆ। ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸਾਡੇ ਮੇਰੇ ਵੱਡੇ ਵੀਰ ਸਰਦਾਰ ਤਰਲੋਚਨ ਸਿੰਘ ਜੀ, ਜਿਹੜੇ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਦੀ ਸੈਰ ਕਰਕੇ ਹੁਣੇ ਆਏ ਹੈ, ਔਰ ਉਹਨਾਂ ਤੋਂ ਇਲਾਵਾ ਮੇਰੇ ਬੱਚਿਆਂ ਸਮਾਨ ਰਾਜਪਾਲ ਸਿੰਘ ਜੀ ਉਹ ਬੈਠੇ ਹੈ, ਮੇਰੇ ਵੱਡੇ ਵੀਰ ਨਰਿੰਦਰ ਸਿੰਘ ਜੀ ਜਿਹੜੇ ਚੰਗੇ ਰਾਗੀ ਹੈ, ਕੀਰਤਨੀ ਜਥਾ ਹੈ, ਔਰ ਭਾਈ ਜੋਰਾਵਰ ਸਿੰਘ ਜੀ ਐਕਸ ਪ੍ਰਧਾਨ ਗੁਰਦੁਆਰਾ ਸਾਹਿਬ ਪੱਤੀ ਰਾਮੂ ਕੀ ਢਿਲਵਾਂ ਉਹ ਬੈਠੇ ਹੈ। ਤੋ ਮੈਂ ਧੰਨਵਾਦ ਕਰਦਾ। ਮੈਂ ਗੁਫ਼ਤਗੂ ਚੱਲ ਰਹੀ ਸੀ ਕਿ ਵੀਰ ਬਚਿੱਤਰ ਸਿੰਘ ਹੋਰੀ ਬਾਬਾ ਲੀਡਰ ਸਿੰਘ ਹੋਰਾਂ ਦੇ ਨਾਲ ਰਲ ਕੇ ਜੋ ਹੜ੍ਹ ਪੀੜਤ ਲੋਕ ਹੈ ਉਹਨਾਂ ਤੱਕ ਉਹ ਪਹੁੰਚ ਕਰ ਰਹੇ ਹੈ, ਔਰ ਜਿੱਥੇ ਜਿੱਥੇ ਵੀ ਦੱਸ ਪੈਂਦੀ ਹੈ ਉਹ ਜਾ ਰਹੇ ਹੈ। ਉਹਨਾਂ ਨੇ ਆਪਣਾ ਆਪ ਸਮਰਪਿਤ ਜਿਹੜਾ ਉਹ ਗੁਰੂ ਘਰ ਨੂੰ ਕੀਤਾ ਹੋਇਆ ਹੈ, ਪਾਤਸ਼ਾਹ ਨੂੰ ਕੀਤਾ ਹੋਇਆ ਹੈ, ਦਾਤੇ ਨੂੰ ਕੀਤਾ ਹੋਇਆ ਹੈ। ਤੇ ਉਹਨਾਂ ਦੀ ਲਾਈਫ ਦੀ ਜਦੋਂ ਮੈਂ ਹਿਸਟਰੀ ਵੇਖਦਾ ਹਾਂ ਏਡੇ ਵੱਡੇ ਦੁੱਖ ਸੰਕਟ ਉਹਨਾਂ ਦੇ ਜੀਵਨ ਕਾਲ ਵਿੱਚ ਆਏ ਤੋ ਵਾਹਿਗੁਰੂ ਨੇ ਉਹਨਾਂ ਨੂੰ ਥਿਰ ਰੱਖਿਆ। ਜਿੱਡੀਆਂ ਵੱਡੀਆਂ ਸੱਟਾਂ ਵੱਜੀਆਂ, ਓਡੇ ਵੱਡੇ ਉਹਨਾਂ ਨੂੰ ਥੰਮ ਦਿੱਤੇ ਕਿ ਡੋਲਣਾ ਨਹੀਂ। ਤੋ ਸਮਰਪਿਤ ਜਿਹਾ ਆਪਣਾ ਜੀਵਨ ਜਿਹੜਾ ਉਹਨਾਂ ਨੇ ਕੀਤਾ ਹੋਇਆ ਹੈ। ਸਾਡੇ ਕਵੀਸ਼ਰਾਂ ਦਾ ਮਾਣ ਹੈ। ਬਹੁਤ ਸਾਰੇ ਕਵੀਸ਼ਰਾਂ ਨੂੰ ਮੋਟਰਸਾਈਕਲ, ਉਹਨਾਂ ਦਾ ਮਾਣ ਸਨਮਾਨ, ਨਗਰ ਵਿੱਚ ਮਕਾਨ ਬਣਾ ਕੇ ਦੇਣੇ, ਗੁਰੂ ਘਰਾਂ ਦੀ ਸੇਵਾ, ਮੰਦਿਰਾਂ ਦੀ ਸੇਵਾ ਔਰ ਐਂਬੂਲੈਂਸ ਦੀ ਸੇਵਾ, ਇਸ ਤੋਂ ਇਲਾਵਾ ਹੋਰ ਜਿਹੜੇ ਕੌਮ ਦੇ ਕੰਮ ਹੈ, ਸਮਾਜ ਦੇ ਕੰਮ ਹੈ, ਧਰਮ ਦੇ ਕੰਮ ਹੈ, ਉਹਦੇ ਵਿੱਚ ਆਪਣਾ ਵੱਖਰਾ ਜਿਹਾ ਇੱਕ ਯੋਗਦਾਨ ਪਾਉਂਦੇ ਹੈ। ਤੋ ਮੈਨੂੰ ਕਹਿੰਦੇ ਸੀ ਕਿ ਬੋਲਣਾ ਨਹੀਂ, ਪਰ ਮੈਂ ਆਪਣੀ ਆਦਤ ਤੋਂ ਮਜਬੂਰ ਹੋ ਗਿਆ, ਮੈਨੂੰ ਬੋਲਣਾ ਪੈ ਰਿਹਾ ਹੈ, ਕਿਉਂਕਿ ਕਿਸੇ ਵੀ ਫੀਲਡ ਦੇ ਵਿੱਚ ਕੋਈ ਕੰਮ ਕਰਦਾ ਤੇ ਬਣਦਾ ਸਾਡਾ ਫਰਜ਼ ਬਣਦਾ ਸਾਡਾ ਕਿ ਅਸੀਂ ਥੋੜ੍ਹੀ ਬਹੁਤੀ ਗੱਲ ਉਹਦੀ ਬਾਬਤ ਕਰੀਏ। ਤੋ ਉਹਨਾਂ ਨੇ ਅਗਾਂਹ ਵੀ ਬਹੁਤ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਲੈ ਕੇ ਤੇ ਕੌਮੀ ਕੰਮ ਕਰਨੇ ਹੈ। ਤੋ ਜਿੱਥੇ ਉਹ ਇੱਕ ਮਨੁੱਖਤਾ ਨੂੰ ਸਮਰਪਿਤ ਵੀਰ ਜੀ ਭਾਈ ਬਚਿੱਤਰ ਸਿੰਘ ਹੋਰੀ ਹੈ, ਉੱਥੇ ਇੱਕ ਚੰਗੇ ਕਵੀਸ਼ਰ ਹੈ ਔਰ ਚੰਗੇ ਬੁਲਾਰੇ ਹੈ ਔਰ ਗੁਰੂ ਪਾਤਸ਼ਾਹ ਦੀ ਬਾਣੀ ਦਾ ਧਿਆਨ ਕਰਦੇ ਹੈ। ਬੜੇ ਸਹਿਜ ਅਵਸਥਾ ਵਿੱਚ ਉਹ ਵਿਚਰਦੇ ਹੈ। ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਏ। ਵੱਡੀਆਂ ਸੱਟਾਂ ਬੱਚਿਆਂ ਦੀਆਂ ਲੱਗਣੀਆਂ ਔਰ ਫਿਰ ਵੀ ਮਾਲਕ ਨੇ ਉਹਨਾਂ ਨੂੰ ਬਹੁਤ ਵੱਡੇ ਹੌਸਲੇ ਦਿੱਤੇ ਹੈ। ਸਾਡੀ ਵੀ ਅਰਦਾਸ ਹੈ। ਤੋਂ ਅੱਜ ਕੁਦਰਤੀ ਸਾਡੇ ਕੋਲ ਆਏ ਹੈ, ਤੋ ਮੈਂ ਹਾਰਦਿਕ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ ਹਾਂ। ਔਰ ਵੱਖ-ਵੱਖ ਥਾਵਾਂ ਤੇ ਉਹ ਜਾ ਰਹੇ ਹੈ, ਹੜ੍ਹ ਪੀੜਤ ਲੋਕਾਂ ਦੇ ਨਾਲ ਆਪਣੀਆਂ ਸੇਵਾਵਾਂ ਜਿੰਨਾ ਸਰੇ ਬਣੇ ਯਥਾ ਸ਼ਕਤ ਉਹ ਸੇਵਾਵਾਂ ਦੇ ਰਹੇ ਹੈ। ਤੋ ਮੈਂ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਹੋਰ ਬਲ ਉਦਮ ਬਖਸ਼ਿਸ਼ ਕਰੇ, ਤੰਦਰੁਸਤੀ ਦੀ ਦਾਤ ਔਰ ਸਮਰਪਿਤ ਉਹਨਾਂ ਦਾ ਜੀਵਨ ਇਸੇ ਤਰ੍ਹਾਂ ਬਣਿਆ ਰਵੇ। ਤੋ ਮੈਂ ਭਾਈ ਸਾਹਿਬ ਹੋਰਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਭਾਈ ਬਚਿੱਤਰ ਸਿੰਘ ਹੋਰਾਂ ਦਾ, ਔਰ ਇੱਥੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਵੀਰ ਜੀ, ਜਿੱਦਾਂ ਤੁਸੀਂ ਮਤਲਬ ਕਵਿਸ਼ ਦਾ ਸਫ਼ਰ ਕਦੋਂ ਸ਼ੁਰੂ ਕੀਤਾ ਜੀ ਤੇ ਮਤਲਬ ਕਿੰਨਾ ਚਿਰ ਹੋ ਗਿਆ ਤੁਹਾਨੂੰ ਕਵਿਸ਼ ਦੇ ਕਿਹੜੇ ਕਿਹੜੇ ਦੇਸ਼ 'ਚ ਹੁਣ ਤੱਕ ਆਪ ਤੁਸੀਂ ਸੰਗਤਾਂ ਨੂੰ ਜਿਹੜਾ ਵਾ ਉਹ ਗੁਰੂ ਇਤਿਹਾਸ ਨਾਲ ਜੋੜ ਚੁੱਕੇ ਹੋ ਜੀ?
ਵਾਸਤਵ ਵਿੱਚ ਸਾਡੇ ਕਵੀਸ਼ਰਾਂ ਦੇ ਪਿਤਾਮਾ ਭਾਈ ਜੋਗਾ ਸਿੰਘ ਜੋਗੀ, ਉਹਨਾਂ ਦੇ ਉਸਤਾਦ ਸਹਿਬਾਨ ਭਾਈ ਬਲੀ ਸਿੰਘ ਨਿਹੰਗ ਸਿੰਘ ਸਾਡੇ ਇਸ ਨਗਰ ਵਿੱਚ ਬਹੁਤ ਲੰਮਾ ਸਮਾਂ ਰਹੇ ਔਰ ਉੱਥੋਂ ਕੇ ਚੇਟਕ ਲੱਗੀ। ਫਿਰ ਜੋਗੀ ਸਾਹਿਬ ਨੇ ਇੱਥੇ ਆਉਣਾ ਔਰ ਉਹਨਾਂ ਦੇ ਦੀਵਾਨ ਸੁਣਨੇ ਔਰ ਪੜ੍ਹਦੇ ਹੁੰਦੇ ਸੀ ਸਕੂਲ ਦੀ ਪੜ੍ਹਾਈ ਦੇ ਵਿੱਚ ਹੀ ਕਵਿਤਾ ਗਾਉਣੀ। ਉਸ ਤੋਂ ਬਾਅਦ ਜ਼ਿੰਦਗੀ ਦਾ ਸਫ਼ਰ ਹੌਲੀ ਹੌਲੀ ਚੱਲਦਾ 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 ਗਿਆ। ਫਿਰ ਕਵੀਸ਼ਰੀ ਦੇ ਨਾਲ ਪਿਆਰ ਹੋ ਗਿਆ, ਕਵੀਸ਼ਰਾਂ ਦੇ ਨਾਲ ਪਿਆਰ ਹੋ ਗਿਆ। ਢਾਡੀ ਵਿਦਵਾਨ, ਮੈਨੂੰ ਦੱਸਦਿਆਂ ਨੂੰ ਬੜੀ ਪ੍ਰਸੰਨਤਾ ਹੋ ਰਹੀ ਹੈ ਕਿ ਮੇਰੇ ਨਗਰ ਦੇ ਵਿੱਚ ਮਹਾਨ ਪੰਥ ਰਤਨ ਬਾਬਾ ਸੰਤ ਸਿੰਘ ਮਸਕੀਨ ਜੀ, ਉਹ ਵੀ ਇੱਥੇ ਆਏ ਔਰ ਬੜੇ ਬੜੇ ਢਾਡੀ ਵਿਦਵਾਨ ਲੋਕ ਆਏ। ਇੱਕੀ ਕਵੀਸ਼ਰੀ ਦਰਬਾਰ ਅਸੀਂ ਇੱਥੇ ਢਿਲਵਾਂ 'ਚ ਕਰਾਏ ਔਰ ਤਿੰਨ ਢਾਡੀ ਦਰਬਾਰ ਸੰਤ ਬਾਬਾ ਹਰਦੇਵ ਸਿੰਘ ਹੋਰੀ ਲੂਲੋਵਾਲ ਵਾਲੇ ਮਹਾਂਪੁਰਖ, ਉਹ ਵੀ ਇੱਥੇ ਛੱਬੀ ਸਤਾਈ ਸਾਲ ਆਉਂਦੇ ਰਹੇ। ਔਰ ਇਸੇ ਤਰ੍ਹਾਂ ਇਹ ਸਫ਼ਰ ਚੱਲਦਾ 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 ਗਿਆ। ਫਿਰ ਪੋਲੀਟੀਕਲ ਲਾਈਨ ਉੱਨੀ ਸੌ ਚੁਰਾਨਵੇਂ ਦੇ ਗਿਆਰ੍ਹਵੇਂ ਮਹੀਨੇ ਵਿੱਚ ਪਹਿਲੀ ਇਲੈਕਸ਼ਨ ਦਾਸ ਨੇ ਨਗਰ ਨੇ ਲੜਾਈ ਔਰ ਇਸੇ ਤਰ੍ਹਾਂ ਤਿੰਨ ਇਲੈਕਸ਼ਨਾਂ ਇਸ ਨਗਰ ਢਿਲਵਾਂ ਦੀਆਂ ਲੜੀਆਂ, ਜਿਹਦੇ ਵਿੱਚ ਦੋ ਵਾਰੀ ਨਗਰ ਪੰਚਾਇਤ ਦੇ ਪ੍ਰਧਾਨ ਹੋਣ ਦਾ ਮਾਣ ਸੰਗਤ ਨੇ ਮੈਨੂੰ ਦਿੱਤਾ ਹੈ। ਔਰ ਐਜ ਨੰਬਰਦਾਰ ਵੀ ਪਾਤਸ਼ਾਹ ਨੇ ਉਹ ਵੀ ਬਖਸ਼ਿਸ਼ ਕੀਤੀ ਹੋਈ ਹੈ। ਔਰ ਮਨ ਵਿੱਚ ਹੁੰਦਾ ਹੈ ਕਿ ਸੇਵਾਵਾਂ ਜਿਹੜੀਆਂ ਉਹ ਮਨੁੱਖਤਾ ਨੂੰ ਸਮਰਪਿਤ ਰਹਿਣ। ਔਰ ਕਵੀਸ਼ਰੀ ਤੋਂ ਮੇਰੀ ਰੂਹ ਦੀ ਖੁਰਾਕ ਹੈ। ਮੈਂ ਆਪਣੇ ਆਪ ਨੂੰ ਪ੍ਰਧਾਨ ਕਹਾ ਕੇ ਜਾਂ ਨੰਬਰਦਾਰ ਜਾਂ ਹੋਰ ਕੁਝ ਨਹੀਂ, ਮੈਂ ਕੇਵਲ ਕਵੀਸ਼ਰ। ਮੈਨੂੰ ਜਦੋਂ ਕੋਈ ਕਹਿੰਦਾ, ਮੈਨੂੰ ਮਨ ਨੂੰ ਮੇਰੇ ਨੂੰ ਚੈਨ ਆਉਂਦੀ ਹੈ ਜੇ ਕੋਈ ਮੈਨੂੰ ਕਵੀਸ਼ਰ ਕਹਿ ਰਿਹਾ। ਤੋ ਇਹ ਸਫ਼ਰ ਚੱਲਦਾ ਰਿਹਾ, ਰੇਡੀਓ ਟੀਵੀ ਤੇ ਜਾਣਾ, ਜਾ ਕੇ ਸੇਵਾਵਾਂ ਦੇਣੀਆਂ, ਫਿਰ ਦੇਸ਼ ਵਿਦੇਸ਼ ਵਿੱਚ ਕੈਨੇਡਾ ਦੋ ਵਾਰੀ, ਇੰਗਲੈਂਡ ਅੱਠ ਵਾਰੀ ਔਰ ਯੂਰਪ ਤੁਹਾਡੇ ਦੇਸ਼ਾਂ ਵਿੱਚ ਵੀ ਤੁਹਾਨੂੰ ਵੀ ਮਿਲ ਕੇ ਆਏ ਔਰ ਉੱਥੇ ਵੀ ਜਾਣ ਦਾ ਤਿੰਨ ਚਾਰ ਵਾਰੀ ਸੁਭਾਗ ਪ੍ਰਾਪਤ ਹੋਇਆ। ਔਰ ਇਸ ਤੋਂ ਇਲਾਵਾ ਇੰਡੀਆ ਦੇ ਵਿੱਚ ਕੁਝ ਸਟੇਟਾਂ ਦੇ ਵਿੱਚ ਅਸੀਂ ਗਏ। ਤੋ ਇਸੇ ਤਰ੍ਹਾਂ ਇਹ ਸਫ਼ਰ ਜਿਹੜਾ ਹੈ ਚੱਲੀ ਜਾ ਰਿਹਾ ਹੈ ਔਰ ਪਤਾ ਨਹੀਂ ਕਦੋਂ ਇਹ ਸਫ਼ਰ ਜਿਹੜਾ ਹੈ ਇਹਦਾ ਅਖੀਰਲਾ ਦਿਨ ਆਉਣਾ ਹੈ, ਤੇ ਦਾਤੇ ਨੂੰ ਪਤਾ ਹੈ ਵੀ ਜਿੰਨੇ ਸਾਹ ਵਾਹਿਗੁਰੂ ਨੇ ਦਿੱਤੇ ਹੈ ਉਹਨੇ ਚੜ੍ਹਦੀ ਕਲਾ ਦੇ ਨਾਲ ਚੱਲੀ ਜਾਣ ਡੇ ਹੈ।
ਹਾਂਜੀ ਹਾਂਜੀ ਜਿੱਦਾਂ ਨਾ ਵੀਰ ਜੀ ਆਪਾਂ ਉਹ ਕਈ ਕਵੀਸ਼ਰ ਵੀਰ ਆ ਜਿਹੜੇ ਨਵੇਂ ਨਵੇਂ ਉੱਠਦੇ ਆ ਹਨਾ, ਕੋਈ ਪਾਠੀ ਸਿੰਘ ਕਵੀਸ਼ਰ ਬਣਦੇ ਆ, ਉਹ ਕਈ ਆ ਜਿੱਦਾਂ ਸਾਨੂੰ ਵੀ ਕਹਿ ਦਿੰਦੇ ਵੀ ਭਾਈ ਸਾਨੂੰ ਕੋਈ ਦੱਸ ਪਾਓ ਵੀ ਅਸੀਂ ਕਿੱਦਾਂ, ਅਸੀਂ ਵੀ ਜੇ ਕੋਈ ਸਮਾਂ ਅਸੀਂ ਕਹਾਂਗੇ ਭਾਈ ਗੁਰਦਾਸ ਗੁਰਦਿਆਲ ਸਿੰਘ ਹੋਣਾ ਕੋਲ ਚਲੇ ਜਾਓ, ਕਿਉਂਕਿ ਜਿੰਨੀ ਕੁ ਉਹਨਾਂ ਨੂੰ ਮਹਾਰਾਜ ਸਮੱਤ ਬਖਸ਼ੀ ਆ, ਬੁੱਧ ਬਖਸ਼ੀ ਆ, ਉਸ ਹਿਸਾਬ ਨਾਲ ਉਹ ਤੁਹਾਨੂੰ ਜਿਹੜਾ ਉਹ ਦੱਸ ਸਕਣ, ਕਿਉਂ ਵੀ ਹਰ ਦੇਸ਼ਾਂ ਵਿੱਚ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਪ੍ਰਚਾਰ ਕਰ ਚੁੱਕੇ ਆ।
ਜੀ।
ਇਹਦੇ ਬਾਰੇ ਵੀਰ ਜੀ ਤੁਹਾਡਾ ਕੀ ਵਿਚਾਰ ਆ?
ਦੇਖੋ, ਇਹ ਸਾਗਰ ਆ ਵਿੱਦਿਆ ਜਿਹੜੀ ਆ, ਇਹਦੇ ਵਿੱਚ ਤੇ ਗੁਰੂ ਪਾਤਸ਼ਾਹ ਦਾ ਇੱਕ ਸ਼ਬਦ ਆ ਵੀ ਸੋਈ ਅਜਾਨ ਕਹੇ ਨਾ ਜਾਣਾ, ਜਾਣਨ ਹਾਰ ਨਾ ਛਾਨਾ ਰੇ। ਰੂਹਾਨੀਅਤ ਦੀਆਂ ਗੱਲਾਂ ਜਾਂ ਉਹਦੇ ਗੀਤਾਂ ਦੀਆਂ, ਰੱਬ ਦੇ ਗੀਤ, ਨਾਨਕ ਭੌਜਲ ਪਾਰ ਪਰੇ ਜੋ ਗਾਵੇ ਪ੍ਰਭ, ਇਹ ਗੀਤ ਹੀ ਕਵੀਸ਼ਰ ਢਾਡੀ ਗੁਰੂ ਦੇ ਗੀਤ ਗਾਉਂਦੇ ਸਾਰੇ ਇਤਿਹਾਸ ਦੇ ਸਾਰੇ। ਤੋ ਉਹ ਤੁਹਾਡਾ ਬਹੁਤ ਵਧੀਆ ਵੱਡਾ ਸਵਾਲ ਆ। ਜਿੰਨੀ ਜੋਗਾ ਬੰਦਾ ਕੋਈ ਹੋਵੇ ਉਹ ਆਪਣੀ ਪਹੁੰਚ ਮੁਤਾਬਕ ਜਿੰਨਾ ਵਾਹਿਗੁਰੂ ਨੂੰ ਸਮੱਤ ਬਖਸ਼ੀ ਆ ਉਹ ਵੰਡਣਾ ਚਾਹੀਦਾ ਹੈ। ਇਹ ਜਿਹੜਾ ਇਹ ਭੰਡਾਰਾ ਜਿਹੜਾ ਵਾ, ਦੀਵੇ ਦੇ ਨਾਲ ਸੌ ਦੀਵਾ ਜਗ ਜਾਵੇ ਤੇ ਉਹ ਦੀਵੇ ਦਾ ਘਟਦਾ ਨੀਗਾ, ਉਹ ਜਿਹੜੇ ਬੁੱਝੇ ਜਗ ਜਾਂਦੇ ਆ। ਤੇ ਇਹ ਬਹੁਤ ਵਧੀਆ ਬੜੇ ਬੜੇ ਕਵੀਸ਼ਰ ਆਪਣੇ ਚੰਗੇ ਕਵੀਸ਼ਰ ਜਿਹੜੇ ਸਹੀ ਟਕਸਾਲੀ ਕਵੀਸ਼ਰ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਨਾਂ ਲੈਣ ਲੱਗਾ ਤੇ ਕਈ ਰਹਿ ਜਾਣਗੇ, ਫਿਰ ਗੁੱਸਾ ਨਾ ਹੋਵੇ। ਸਾਰੇ ਟੋਟਲ ਮੁੰਡੇ ਬੜੇ ਵਧੀਆ ਵਧੀਆ ਹੁਣ ਗਾਉਂਦੇ ਆ, ਕਵੀਸ਼ਰ ਆ ਜਿਹੜੇ ਬੜੇ ਧਾਕੜ ਬਣ ਕੇ ਬੋਲਦੇ ਆ। ਉਹਨਾਂ ਸਾਰੇ ਕਵੀਸ਼ਰਾਂ ਜਿਹਨਾਂ ਜਿਹਨਾਂ ਦਾ ਕੋਈ ਦੇਣ ਨਹੀਂ ਦੇ ਸਕਦਾ। ਕੌਮ ਜਿਹੜੀ ਆ ਕਵੀਸ਼ਰਾਂ ਦਾ ਦੇਣ ਨਹੀਂ ਦੇ ਸਕਦੀ, ਢਾਡੀਆਂ ਦਾ, ਪ੍ਰਚਾਰਕਾਂ ਦਾ, ਬੁਲਾਰੇ, ਕੀਰਤਨੀ ਜਥੇ, ਇਹ ਕੌਮ ਦਾ ਇੱਕ ਸਰਮਾਇਆ ਵਾ, ਇਹਨਾਂ ਨੂੰ ਸਾਂਭ ਕੇ ਰੱਖਣ ਦੀ ਜ਼ਰੂਰਤ ਹੈ। ਤੇ ਤੁਹਾਡਾ ਜਿਹੜਾ ਬਚਨ ਬਿਲਕੁਲ ਸਹੀ ਹੈ, ਜਿੰਨੀ ਜੋਗੇ ਅਸੀਂ ਹੈਗੇ ਆ ਔਰ ਸਾਨੂੰ ਬਤਾਲੇ ਕਵੀਸ਼ਰੀ ਉਹਨਾਂ ਨੇ ਵੀਰਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਸੀ। ਮੇਰੀ ਉਹਨਾਂ ਨੇ ਡਿਊਟੀ ਲਾਈ, ਮੈਂ ਉੱਥੇ ਛੇ ਮਹੀਨੇ ਜਿੰਨੀ ਜੋਗੇ ਹੈਗੇ ਟ੍ਰੇਨਿੰਗ ਦਿੱਤੀ ਤੇ ਉੱਥੇ ਕਾਫੀ ਮੁੰਡੇ ਜਿਹੜੇ ਆ ਉਹ ਬਣੇ ਕਵੀਸ਼ਰ ਤੇ ਹੌਲੀ ਹੌਲੀ ਬਣਨਗੇ ਇੱਦਾਂ। ਵਧੀਆ ਗੱਲ ਹੈ। ਤਬ ਲਗ ਵਿੱਦਿਆ ਕੋ ਪੜੋ ਜਬ ਲਗ ਘਟ ਮੈਂ ਪ੍ਰਾਣ, ਜਾਹੇ ਧਨੀ ਪਹੁੰਚੇ ਨਹੀਂ ਤਹਿ ਪਹੁੰਚੇ ਵਿਦਵਾਨ। ਤੇ ਇਹ ਵਿੱਦਿਆ ਜਿਹੜੀ ਹੈ ਇਹ ਤਾਂ ਬਹੁਤ ਜ਼ਰੂਰੀ ਹੈ ਤੇ ਕਰੀ ਜਾਂਦੇ ਕੋਸ਼ਿਸ਼ ਜਿਹੜੀ ਹੈ।
ਜਿੱਦਾਂ ਗੁਰਬਾਣੀ ਦਾ ਫਰਮਾਨ ਹੈ ਸੱਤ ਸੌ ਪੱਚੀ ਅੰਕ ਤੇ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਹੀਆਂ। ਤੇ ਨੌ ਸੌ ਪਝੱਤਰ ਅੰਕ ਤੇ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰੂ ਜਪੀਏ ਲਾਏ ਧਿਆਨਾ। ਕਿਉਂਕਿ ਜਿਹੜਾ ਗੁਰੂ ਸ਼ਬਦ ਕਿਸੇ ਨੂੰ ਵੰਡਣਾ, ਗੁਰੂ ਸ਼ਬਦ ਦੀ ਵਿੱਦਿਆ ਦੇਣੀ ਜਾਂ ਉਹਦੇ ਨਾਲ ਜਿਹੜਾ ਲੈਣ ਆਉਂਦਾ ਏ ਉਹਨੇ ਵਾਸਤੇ ਵੀ ਬੜੇ ਚੰਗੇ ਭਾਗ ਨੇ, ਤੇ ਜਿਹਦੇ ਕੋਈ ਲੈਣ ਆਉਂਦਾ ਏ ਉਹਦੇ ਵਾਸਤੇ ਬੜੇ ਚੰਗੇ ਭਾਗ ਏ। ਸਤਿਗੁਰਾਂ ਨੇ ਉਹਦੇ ਸਿਰ ਤੇ ਕੋਈ ਮਿਹਰ ਭਰਿਆ, ਬਹੁਤ ਵਧੀਆ ਮਿਹਰ ਭਰਿਆ ਹੱਥ ਰੱਖਿਆ ਤਾਂ ਕਿ ਉਹਦੇ ਕੋਲ ਕੋਈ ਵਿੱਦਿਆ ਲੈਣ ਆਇਆ। ਅਸੀਂ ਸਰਦਾਰ ਭਾਈ ਗੁਰਦਿਆਲ ਸਿੰਘ ਜੀ ਜੋ ਦੁਆਬੇ ਦੀ ਸ਼ਾਨ ਨੇ ਕਵੀਸ਼ਰੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਸਾਡੇ ਕੋਲ ਵੀਰ ਜੀ ਜੋ ਇੰਟਰਨੈਸ਼ਨਲ ਕਬੱਡੀ ਪਲੇਅਰ ਰਹੇ ਨੇ, ਉਹਨਾਂ ਨੂੰ ਵੀ ਅਸੀਂ ਜੀਵਾ ਕਹਾਂਗੇ ਤੇ ਉਹਨਾਂ ਨੂੰ ਕਹਾਂਗੇ ਦੋ ਸ਼ਬਦ ਜੋ ਆਪਣੇ ਜੀਵਨ ਬਾਰੇ ਜਾਂ ਹੋਰ ਬਾਰੇ ਕੁਛ ਕਹਿਣ ਜੀ।
ਹਾਂ, ਭਾਈ ਤਰਲੋਚਨ ਸਿੰਘ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਮੈਂ ਆਪਣੇ ਬਾਰੇ ਦੱਸਦਾ, ਅਹ, ਜਿਹੜਾ ਉਹ ਪਹਿਲਾਂ ਮੈਂ ਢਿੱਲਵਾਂ ਬਾਰੇ ਦੱਸੂਗਾ, ਆਪਣੇ ਪਿੰਡ ਬਾਰੇ ਦੱਸੂਗਾ। ਤੇ ਸਾਨੂੰ ਬਚਪਨ ਤੋਂ ਹੀ ਘੋਲਣ ਦਾ, ਕਬੱਡੀ ਦਾ, ਖੇਡਣ ਦਾ ਸ਼ੌਕ ਰਿਹਾ। ਕਾਫੀ ਚਿਰ ਅਸੀਂ ਕਰਤਾਰਪੁਰ ਟੂਰਨਾਮੈਂਟਾਂ 'ਤੇ ਜਾਂਦੇ ਰਹੇ ਹਾਂ, ਹੋਰ ਸਾਰੇ ਇੱਧਰ ਜਾਂਦੇ ਰਹੇ ਕਾਫੀ। ਤੇ ਕੋਈ ਸੰਨ ਬਾਹਠ ਤੋਂ ਅਸੀਂ ਚਾਲੂ ਆ। ਬਾਹਠ 'ਚ ਆਰਮੀ ਟੀਮਾਂ ਦੀ ਜਦੋਂ ਲੜਾਈ ਹੋਈ ਆ, ਉਦੋਂ ਅਸੀਂ ਉੱਥੇ ਹੀ। ਮੇਰੀ ਜ਼ਿਆਦਾ ਪੜ੍ਹਾਈ ਨਹੀਂ, ਛੇ ਕੁ ਪੜ੍ਹਿਆ ਵਾਂ, ਲੇਕਿਨ ਜਿਹੜੇ ਕਾਲਜਾਂ ਦੇ ਮੁੰਡੇ ਪੜ੍ਹੇ ਆ, ਉਹਨਾਂ ਦਾ ਨਾਮ ਮਸ਼ਹੂਰ ਹੁੰਦੇ ਰਹੇ ਆ। ਸਾਡਾ ਜਦੋਂ ਆਈਦਾ ਸੀ ਉਦੋਂ ਕਬੱਡੀ ਖੇਡੀ ਦੀ ਸੀ। ਲੇਕਿਨ ਸਾਡੇ ਜੋ ਉਸਤਾਦ ਸੀਗੇ ਗੁਰਮੇਲ ਸਿੰਘ ਤੇ ਗੁਰਨਾਮ ਸਿੰਘ ਢਿਲਵਾਂ ਦੇ ਪਤੀ ਮਾਨਦਗੀ, ਉਹ ਨਾ ਗੁਰਮੇਲ ਸਿੰਘ ਜੋ ਸੀ, ਜਿਹਦਾ ਅੱਜ ਇੱਥੇ ਇੱਕ ਬਹੁਤ ਹੈਗੇ ਸਾਡੇ ਪ੍ਰਧਾਨ ਕਮੇਟੀਆਂ ਵਾਲੇ ਹੈਗੇ ਜਾਂ ਮੁੰਡੇ ਦਾ ਕਮੇਟਰ ਕਮੇਟਰ ਉਹ ਦੱਸਦੇ ਨੇ, ਉਹਨਾਂ ਨੇ ਪੈਪਸੂ ਕੱਪ ਦੇ ਪੈਪਸੂ ਕੱਪ ਜਿੱਤਿਆ, ਜਿਨ੍ਹਾਂ ਨੇ ਉਹ ਆਪਣੇ ਘੂੜ ਸਾਹਿਬ ਜਿਹੜੀ ਮਸ਼ੀਨ ਚੜ੍ਹਾਈ ਨਾ, ਉਹ ਉਹਦੇ ਡੈਥ ਹੋਣ ਤੋਂ ਬਾਅਦ ਉਹਦੀ ਗੱਲ ਕਰ ਰਿਹਾ, ਗੁਰਮੇਲ ਸਿੰਘ ਗੋਲੂ।
ਹੂੰ ਹੂੰ ਗੁਰਮੀਤ ਸਿੰਘ।
ਉਹ ਸਾਡੇ ਉਸਤਾਦ ਹੀ ਮੇਰੇ ਤੋਂ ਸੱਤ ਸਾਲ ਹੋ ਗਏ।
ਹੂੰ ਐਸ ਡੀ ਓ ਰੇ
ਹਾਂਜੀ ਹਾਂਜੀ, ਸੁਪਰਡੈਂਟ ਆਪਣੇ ਅੰਮ੍ਰਿਤਸਰ ਰਹੇ ਆ।
ਬਿਜਲੀ ਬੋਰਡ।
ਉਹ ਉਸ ਟਾਈਮ ਤੇ ਫਿਰ ਲਾਗੇ ਕੋਈ ਪੁੱਛਦਾ ਨਹੀਂ ਹੁੰਦਾ, ਲੇਕਿਨ ਬਹੁਤ ਤਗੜੇ ਸੀ। ਉਹਨਾਂ ਦੇ ਨਾਲ ਉਹ ਲਗਾਉਂਦੇ ਸੀ ਜਗੀਰਾ ਤੇ ਇੱਕ ਟੋਟੀ ਮਾਸਟਰ, ਹੋਰ ਮੁੰਡੇ ਰਤੂ ਹੋਣੀ ਕੱਚੇ ਟੱਬੇ ਵਾਲੇ ਜਾਂ ਪੁਰਾਣੇ ਪਲੇਅਰ ਸੀਗੇ।
ਸਿਹਤ ਦੀ ਬਹੁਤ ਸੰਭਾਲ ਕੀਤੀ ਭਾਜੀ ਹੋਰਾਂ ਨੇ,
ਹਾਂਜੀ, ਮੇਰੀ ਇਕਿਆਸੀ ਸਾਲ
ਹਾਂਜੀ।
ਅੱਜ ਵੀ।
ਦੀ ਉਮਰ ਹੈ।
ਅੱਜ ਵੀ ਮਤਲਬ ਡੰਡ ਬੈਠਕਾਂ।
ਤੇ ਅਸੀਂ ਸਾਨੂੰ ਇਹ ਆ ਇੱਕ ਕਿ ਅਸੀਂ ਸੰਨ ਛਿਆਹਠ ਦੇ ਵਿੱਚ ਸਾਡੀ ਟੀਮ ਨੇ ਜਿਹੜੀ ਕਬੱਡੀ ਖੇਡੀ ਬਲਾਕ ਟੂਰਨਾਮੈਂਟ 'ਤੇ, ਜਿਹੜਾ ਢਿੱਲਵਾਂ ਦਾ ਬਲਾਕ ਹੈ ਜਾਂ ਭੁਲੱਥ ਬਲਾਕ ਹੈ, ਇਹ ਇਬਰਾਹੀਮ ਫਿੱਡੂ ਜਿਹੜਾ ਪਿੰਡ ਆ ਉਹਦਾ ਫਿੱਡੂ ਦਾ ਪਿੰਡ, ਉਦੋਂ ਫਿੱਡੂ ਬਾਰਾਂ ਕੁ ਸਾਲ ਦਾ, ਸਾਡੀ ਚੌਵੀ ਪੱਚੀ ਸਾਲ ਉਮਰ ਸੀ। ਅਸੀਂ ਉਹ ਸਾਰਾ ਬਲਾਕ ਜਿੱਤਿਆ, ਕਬੱਡੀ ਵੀ ਜਿੱਤੀ, ਕਬੱਡੀ ਟੀਮ ਨੇ ਫੁੱਟਬਾਲ ਵੀ ਜਿੱਤਿਆ, ਕਬੱਡੀ ਟੀਮ ਨੇ ਵਾਲੀਬਾਲ ਵੀ ਜਿੱਤਿਆ। ਚਾਰ ਸੌ ਦੀ ਮੀਟਰ ਦੌੜ ਜਿਹੜੀ ਆ ਉਹ ਸਾਡਾ ਜਿਹੜਾ ਕਪਤਾਨ ਸੀ ਰਘਬੀਰ ਸਿੰਘ, ਉਹਨੇ ਉਹ ਮਤਲਬ ਕਿ ਮੁੰਡਾ ਆਪਣੇ ਚਰਨ ਖੈੜਾ ਸੀਗਾ ਜਿਹੜਾ ਰਾਜਪਾਲ ਦਾ ਮਾਮੇ ਦਾ ਪੁੱਤ ਆ, ਆਪਣੇ ਮਸ਼ਹੂਰ ਵਾਲਾ ਦਾ ਡੀ I ਜੀ ਦਾ, ਉਹ ਮੁੰਡਾ ਬਹੁਤ ਚੜਾ ਕੇ ਉਹ ਮਾਸਟਰ ਲੱਗਾ ਹੋਇਆ ਸੀ ਬਟਾਲੇ।
ਹੂੰ। ਮਤਲਬ ਇਹ ਜਿਹੜੇ ਪਲੇਅਰ ਹੀ ਹਰਫਨ ਮੌਲਾ,
ਹਾਂਜੀ ਹਾਂਜੀ
ਮਤਲਬ ਹਰ
ਕੱਲੀ ਕੱਲੀ ਕਬੱਡੀ ਨਹੀਂ
ਹਾਂ ਹਾਂ ਕੱਢੀ
ਹਾਂਜੀ, ਆਲ ਆਲ
ਖੇਡੀ, ਮਤਲਬ ਸਾਰੀਆਂ
ਕੱਲੀ
ਰਾਊਂਡਰ,
ਗੇਮਾਂ ਖੇਡੀਆਂ,
ਉਹ ਉਹ
ਆਲ ਰਾਊਂਡਰ।
ਆਲ ਰਾਊਂਡਰ, ਆਲ ਰਾਊਂਡਰ।
ਰਿਕਾਰਡ ਆ, ਉਹ ਰਿਕਾਰਡ ਮੇਰੇ ਕੋਲ ਮੇਰੇ ਕੋਲ ਹੁਣ ਹੋਣੇਗਾ ਫੋਨ ਕਰ ਰਿਹਾ, ਉਹ ਉਹਦੀ ਫੋਟੋ ਤੁਹਾਨੂੰ ਦਿਖਾਈ ਜਾਂ ਉਹ ਸਾਡਾ ਰਿਕਾਰਡ ਅੱਜ ਤੱਕ ਤੋੜ ਨਹੀਂ ਸਕਦਾ, ਕਿਉਂਕਿ ਕਬੱਡੀ ਜਿੱਤਣੀ ਮੁਸ਼ਕਲ ਹੈ, ਨਾਲ ਫੁੱਟਬਾਲ ਵੀ, ਵਾਲੀਬਾਲ ਔਰ ਸੌ ਮੀਟਰ ਦੀ ਦੌੜ ਵੀ। ਅਤੇ ਉਹ ਅਸੀਂ ਉਹ ਗੱਲਾਂ ਕਰਦੇ ਹੁੰਦੇ, ਉਹ ਸੰਨ ਛਿਆਹਠ ਦੀ ਗੱਲ ਹੈ। ਅਤੇ ਹੁਣ ਵੀ ਮੈਂ ਸੌ ਡੰਡ ਮਾਰ ਲੈਂਦਾ ਵਾਂ ਸਵੇਰੇ ਵੀ ਅਤੇ ਸੈਰ ਕਰੀਦੀ ਆ ਤਗੜੀ।
ਹਾਂ,
ਅਤੇ ਇਹ ਇੱਕ ਗੱਲ ਹੈ ਕਿ ਦੱਸਣ ਵਾਲੀ ਕਿ ਹੁਣ ਮੇਰੀ ਇਕਿਆਸੀ ਸਾਲ ਦੀ ਉਮਰ ਹੈ, ਪੁਰਾਣੇ ਹੁਣ ਸਾਡੇ ਸਾਥੀ ਤਾਂ ਮਰ ਗਏ ਆ। ਥੋੜ੍ਹੇ ਦਿਨ ਬਿੰਦੀ ਪਹਿਲਵਾਨ ਸੀ ਇੱਥੇ ਮੁੰਡਾ ਬੈਂਡ ਚੋਂ, ਅਤੇ ਪ੍ਰੀਤਾ ਨਡਾਲੇ ਵਾਲਾ, ਹਾਂਜੀ, ਜੋ ਚੁਹੱਤਰ ਦੇ ਵਿੱਚ ਉਹ ਆਪਣੀ ਖੁੱਡੂ ਹੁਣ ਤੇ ਛੋਟੇ ਉਹਨਾਂ ਦਾ ਫਿੱਡੂ ਫਿੱਡੂ ਹੁਣ ਸਾਰੇ ਗਏ ਅਤੇ ਆਪਣੇ ਪਾਕਿਸਤਾਨ ਗਏ ਅਤੇ ਚੁਹੱਤਰ 'ਚ ਗਏ।
ਹਾਂ, ਇਹ ਸਾਰੇ ਜੁੱਟ।
ਅਸੀਂ ਸਾਨੂੰ ਛਿਆਹਠ 'ਚ ਖੇਲੇ ਹਾਂ। ਇਹ ਇਹ ਜਿਹੜੇ ਮਗਰੋਂ ਉੱਠੇ ਸਾਡੇ ਪ੍ਰੀਤਾ ਤਾਂ ਸਾਡਾ ਹਾਣੀਆਂ, ਲੇਕਿਨ ਇਸ ਖੇਡਦੇ ਸਾਡੇ ਨਾਲ।
ਵਾਹ,
ਮੈਂ ਬਾਹਰ ਗਿਆ ਸੀ, ਵਿਸਾਖੀ ਸਾਡੇ 'ਤੇ ਇੱਕ ਵਾਰ ਖੇਡਿਆ ਇੱਥੇ ਮੇਰੇ ਨਾਲ, ਅਤੇ ਬਹੁਤ ਉਹਦਾ ਸਾਡੇ ਨਾਲ ਪਿਆਰ ਸੀ ਉਹਦਾ। ਅਤੇ ਇਹ ਇੱਦਾਂ ਦੀਆਂ ਗੱਲਾਂ ਕਿ ਹੁਣ ਗਾਂਹ ਜੇ ਮੁੰਡਿਆਂ ਨੂੰ ਦੱਸੀਏ ਇੱਥੇ ਤੇ ਦੱਸੀਏ ਤੇ ਸਾਡੇ ਮੁੰਡੇ ਦਾ ਕੰਮ ਇਹੋ ਜਿਹਾ ਕਿ ਉਹ ਗੱਲ ਨਹੀਂ ਰਹੀ, ਸ਼ੌਂਕ ਨਹੀਂ ਰਹੇ
ਮੰਨਦੇ ਨੀ।
ਬਜ਼ੁਰਗਾਂ ਦੀ ਟੀਮ, ਬਜ਼ੁਰਗਾਂ ਦੀ ਟੀਮ ਵੀ ਖੇਡਦੇ ਰਹੇ।
ਅਤੇ ਨਾ ਇਹ ਨਾ ਇਹ ਪੁੱਛਦੇ ਆ।
ਤਿੰਨਾਂ ਦੀਆਂ ਲੱਤਾਂ ਤੋੜੀਆਂ, ਕੈਂਚੀਆਂ ਮਾਰੀਆਂ।
ਹੋਰ ਹੋਰ ਮਤਲਬ ਕਿ ਇੱਥੇ ਦਾ ਆਪਣੇ ਉਹ ਹਰਬੰਸ ਲਾਲ ਘੋਗਾ ਹੋਇਆ, ਉਹ ਪਾਕਿਸਤਾਨ ਤੋਂ ਪਹਿਲਾਂ ਦੀਆਂ ਗੱਲਾਂ।
ਉਹ ਨੀ ਦੱਸਦਾ। ਓਏ ਹੋਏ, ਬੜਾ ਤਗੜਾ।
ਇਹ ਇਹ ਪੁਰਾਣੇ ਪਲੇਅਰ ਹੈ ਚੰਗੇ ਚੰਗੇ। ਹੋਰ ਇਹਨਾਂ ਦੇ ਦਰਮੇਲ ਹੋਣਾ ਦੇ ਨਾਲ ਮਖੂਕਿਆਂ ਦਾ ਆਪਣਾ ਜੀਤ ਰਿਹਾ ਜੋ ਐਥਲੀਟ ਸੀ ਬਹੁਤ ਵੱਡਾ। ਅਤੇ ਹੋਰ ਜਿੱਦਾਂ ਹੁਣ ਆਪਣੇ ਦੁਨੀਆਂ ਦੇ ਧਾਰਮਿਕ ਕੀ ਹੁੰਦੇ ਬਟਾ ਵਿਸਾਖੀ ਦਾ ਮੇਲਾ ਲੱਗਦਾ ਹੈ ਬਾਬੇ ਬ੍ਰਹਮਦਾਸ। ਅਤੇ ਫਿਰ ਆਪਣਾ ਮੋਠੂ ਕਿਆਂ ਦਾ ਹਰ ਹੁੰਦਾ ਬਹਾਦਰ ਸਿੰਘ, ਉਹ ਉਹ ਗੋਲੇ ਦੇ ਵਿੱਚ, ਉਹ ਮਿਲਟਰੀ ਦੇ ਵਿੱਚ ਸੀਗੀ, ਉਹ ਇੱਕ ਬਹੁਤ ਏਸ਼ੀਆ ਲੈਵਲ 'ਤੇ ਸੀਗਾ ਉਹਦਾ ਉਹ ਇੱਥੇ। ਇਹ ਮੈਂ ਪੁਰਾਣੇ ਆ ਜੋ ਵੀਡੀਓ ਦੇਖਦੇ ਹੁਣ ਜਾਂ ਬਾਹਰ ਐਨ ਆਰ I ਆ ਜਾਏ ਆ, ਮੈਂ ਸਾਰਿਆਂ ਨੂੰ ਪਤਾ ਵੀ ਦੱਸਦਾ ਵੀ ਹਾਂ। ਲੇਕਿਨ ਇਹ ਮੈਂ ਗੱਲ ਕਰੂੰ ਕਿ ਸਾਡਾ ਰਿਕਾਰਡ ਨਹੀਂ ਤੋੜਿਆ। ਅਗਰ ਸਾਡਾ ਰਿਕਾਰਡ ਕੋਈ ਤੋੜੇ ਤਾਂ ਮੈਨੂੰ ਮੈਂ ਦਸ ਦਸ ਵੀਹ ਹਜ਼ਾਰ ਉਸ ਪਿੰਡ ਨੂੰ ਦਊਂਗਾ।
ਹਾਂ, ਠੀਕ।
ਇਹ ਕਬੱਡੀ ਵੀ ਜਿੱਤੀ ਹੋਵੇ ਪੰਚਾਇਤੀ ਟੀਮ, ਪੰਚਾਇਤੀ ਹੁੰਦੀ ਆ ਨਾ ਬਲਾਕਾਂ ਟੂਰਨਾਮੈਂਟ ਪੰਚਾਇਤੀ।
ਹਾਂਜੀ ਹਾਂਜੀ ਹਾਂਜੀ, ਇੱਕ ਪਿੰਡ।
ਅਤੇ ਇਹ ਇਹ ਆ ਕਿ ਪਰ ਲੇਕਿਨ ਇੱਥੇ ਨਾ ਤੇ ਹੁਣ ਜਿੱਦਾਂ ਗੁਰਦਿਆਲ ਸਿੰਘ ਹੋਣੀ ਆ, ਇਹ ਬਾਹਰ ਮਸ਼ਹੂਰ ਆ, ਲੇਕਿਨ ਪਿੰਡ ਦੇ ਵਿੱਚ ਹਮੇਸ਼ਾ ਰਹਿਣਾ ਘਰ ਦਾ ਜੋ ਵੀ ਜੋ ਨਹੀਂ ਬਾਹਰਲਾ ਜੋ ਵੀ ਸਿੱਧ। ਇੱਥੇ ਕੋਈ ਨਾ ਤੇ ਪੁੱਛਦਾ ਕਿਸੇ ਨੂੰ ਤੇ ਨਾ ਹੀ ਸਾਡੇ ਸਾਨੂੰ ਗੁੱਸਾ ਆਉਂਦਾ। ਯਾਰ ਮੁੰਡਿਆਂ ਨੂੰ ਸਾਲ ਪਿੱਛੋਂ ਖਿਡਾਉਂਦੇ ਆ ਤੇ ਉਹਨਾਂ ਦਾ ਮੇਲਾ ਵੇਖ ਲੈਂਦੇ ਆ। ਤੁਸੀਂ ਮੇਲ- ਮੁੰਡਿਆਂ ਨੂੰ ਪੁੱਛੋ ਤੁਸੀਂ ਸਾਲ ਦੇ ਵਿੱਚ ਕੀ ਮਿਹਨਤ ਕੀਤੀ, ਉਹਨਾਂ ਦਾ ਪਹਿਲੋਂ ਟੈਸਟ ਲਓ। ਮੈਂ ਮੈਂ ਆਪਣਾ ਟੈਸਟ ਦੇਣਾ ਨਾ, ਮੇਰੀ ਇਕਿਆਸੀ ਸਾਲ ਦੀ ਉਮਰ ਆ, ਮੈਂ ਕਹਿੰਦਾ ਕਿ ਲਿਆਓ ਇਕਿਆਸੀ ਸਾਲ ਦਾ ਪੰਜ ਸਾਲ ਲਿਆਓ, ਮੈਂ ਮੈਂ ਛੋਟਾ, ਮੈਂ ਉਹਨੂੰ ਪੱਚੀ ਹਜ਼ਾਰ ਦਊਂਗਾ ਜੇ ਮੈਨੂੰ ਕਿਸੇ ਕੰਮ 'ਚ ਜਿੱਤਦਾ ਹੋਵੇ। ਠੀਕ ਹੈ ਨਾ? ਇਹ ਸੁਣਦੇ ਹੋਣਗੇ ਬਹੁਤ ਭਾਵੇਂ ਤੇ ਕਈਆਂ ਕਈ ਕਹਿੰਦੇ ਇਹਨੂੰ ਕਿੱਥੋਂ ਕਹਿ ਦਿੰਦੇ ਆ ਤੇ ਆਪਣਾ ਇੰਟਰਨੈਸ਼ਨਲ ਜਾਂ ਇਹ ਇਹ ਫਲਾਨੀ ਗੱਲ ਤੇ ਇਹ ਗੱਲ ਮੈਂ ਸਾਹਮਣੇ ਖੜਾ
ਇੰਟਰਨੈਸ਼ਨਲ ਹੈਗੇ ਆ ਤਾਂ
ਨਹੀਂ,
ਕਰਾਉਣਾ।
ਕਦੇ ਕਹਿ ਦਿੰਦੇ।
ਇੰਟਰਨੈਟ।
ਠੀਕ ਹੈ ਨਾ?
ਹਾਂਜੀ, ਇਹ ਇੱਕ ਹੋਰ ਚੀਜ਼ ਜਿੱਦਾਂ ਨਾ ਪਹਿਲਾਂ ਵੇਖੋ ਆਪਣੇ ਨੇ ਇੱਕ ਕਬੱਡੀ ਪਲੇਅਰ ਜਿੰਨਾ ਵੀ ਹੈਗੇ ਸਾਰਾ ਬੜਾ ਪਿਆਰ ਬੜਾ ਸੀ, ਇੱਕ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਦੂਜੇ ਨਾਲ ਪਿਆਰ ਕਰਦੇ ਸੀ।
ਪਿਆਰ।
ਜੇ ਕੋਈ ਮਤਲਬ ਭਾਵੇਂ ਉਸ ਸਮੇਂ ਕੋਈ ਅਮੀਰ ਨਹੀਂ ਸੀ, ਪਰ
ਹਾਂਜੀ।
ਉਹ ਕੱਚੇ ਕੱਚੇ ਬਣਾਉਣਾ ਹੈ, ਕੱਚੇ ਬਣਾਉਣਾ ਜੀ।
ਦਿਲ ਬਹੁਤ ਅਮੀਰ ਸੀ, ਦਿਲ ਬਹੁਤ ਅਮੀਰ ਸੀ।
ਆਹ
ਦਿਲ ਮੀਰ।
ਤੇ ਸ਼ੌਂਕ ਹੁੰਦਾ ਸੀ ਹਰ ਇੱਕ ਨੂੰ ਵੀ ਅਸੀਂ ਮਤਲਬ ਜਦੋਂ ਕੋਈ ਪੱਠੇ ਵੱਢ ਕੇ ਜਾਂ ਕਿੱਦਾਂ ਵੀ ਇਸ ਟਾਈਮ ਅਸੀਂ ਗਰਾਊਂਡ 'ਚ ਪਹੁੰਚਣਾ ਪਹੁੰਚਣਾ।
ਇਦਾਂ ਹੀ।
ਸ਼ਾਬਾਸ਼।
ਤੇ ਉਦੋਂ ਸਾਨੂੰ ਕੋਈ ਵੱਡਾ ਵੀ ਕੋਈ ਦਬਕਾ ਮਾਰਦਾ ਤੇ ਜਰਦੇ ਹਾਂ। ਹੁਣ ਕੋਈ ਕਹਿੰਦਾ ਦਬਕਾ ਸਹਾਰਦਾ ਹੀ ਨਹੀਂ, ਤੇ ਨਾ ਕੋਈ ਕਿਸੇ ਨੂੰ ਕਹਿੰਦਾ ਵੀ ਇਹਨੇ ਪਤਾ ਨਹੀਂ ਕਿਹੜੇ ਮੂੰਹ ਬੋਲਣਾ।
ਜਰਦਾ। ਨਾ ਨਾ ਨਾ। ਬੋਲਣਾ ਪਤਾ ਨਹੀਂ।
ਹੁਣ ਸਮਾਂ ਬਹੁਤ ਮਤਲਬ
ਹਾਂਜੀ।
ਹਾਂ, ਨਹੀਂ ਹੁਣ ਪੇਂਡੂ ਖੇਡ ਮੇਲੇ ਜਿਹੜੇ ਨਾ ਵਧੀਆ ਛੋਟੀਆਂ ਟੀਮਾਂ ਦੇ,
ਐਡਵਾਂਸ ਹੋ ਗਿਆ ਤੇ
ਹੋਰ
ਹੁਣ ਵੱਡੇ ਪ- ਖਿਡਾਰੀ ਆਉਂਦੇ ਆ, ਉਹ ਮਤਲਬ ਆਪਣਾ ਕਰਕੇ ਚਲ ਜਾਂਦੇ ਆ।
ਉਹ ਖਤਮ ਹੋ। ਹਾਂਜੀ,
ਹੋਰ ਹੋਰ ਮੈਂ ਦੱਸਣਾ ਚਾਹੁੰਦਾ ਹੋਰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਪਿੰਡ ਦੇ ਚਰਨਜੀਤ ਸਿੰਘ ਕੋਚ ਆ ਮੁੰਡਾ, ਉਹ ਉਹ ਇੱਕ ਉਹਦਾ ਭਰਾ ਕਰਮਜੀਤ ਵਾ, ਇੱਕ ਉਹਦਾ ਭਰਾ ਪੁਲਿਸ 'ਚ ਹੋਇਆ ਵਾ।
ਮਾ-
ਉਹ ਸਮਝੋ ਘਰ ਦੇ ਤਿੰਨ ਮੁੰਡੇ ਖੇਡਦੇ ਰਹੇ ਵਾ, ਲੇਕਿਨ ਜਦੋਂ ਕੋਈ ਗੱਲ ਆਉਂਦੀ ਆ ਤਾਂ ਉਹਨਾਂ ਸਾਡੇ ਪਿੰਡ ਦੇ ਉਹ ਬਾਹਰ ਖਿਡਾਉਣ ਜਾਂਦੇ ਆ ਤੇ ਇੱਥੇ ਵਾਲੇ ਜਿਹੜੇ ਬੰਦੇ ਸਾਡੇ ਆ, ਸਾਨੂੰ ਬੜਾ ਅਫਸੋਸ ਆ ਕਿ ਉਹਨਾਂ ਨੂੰ ਕੋਈ ਨਾ ਕੋਈ ਮਾਣ ਸਤਿਕਾਰ ਜਾਂ ਉਹਨਾਂ ਨੂੰ ਇਹ ਇਹ ਸਮਝ ਕੇ ਉਹਨਾਂ ਨੂੰ ਅਣਗਹਿਲਿਆ ਕਰ ਦਿੰਦੇ ਆ।
ਆ ਹੁੰਦਾ ਹੁੰਦਾ ਏਦਾਂ ਹੀ।
ਤੇ ਉਹਨਾਂ ਕੋਲੋਂ ਇਹ ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿੱਦਾਂ ਵਾ, ਕੀ ਕਰਨਾ ਵਾ, ਤੇ ਉਹ ਨਹੀਂ ਤਾਂ ਸੇਵਾ ਹੀ ਦੇ ਸਕਦੇ ਹੋਰ ਦੋ ਚਾਰ ਸਾਲ ਪੰਜ ਸਾਲ ਹੈ। ਲੇਕਿਨ ਬਹੁਤ ਸਾਡਾ ਜਿਹੜਾ ਨਾ ਇਹ ਥੱਲੇ ਨਿਗਾਹ ਤੇ ਜਾ ਰਿਹਾ ਸਿਹਤ ਵੱਲੋਂ ਤੇ ਹਰ ਤਰ੍ਹਾਂ ਤਰ੍ਹਾਂ।
ਵਾਹਿਗੁਰੂ, ਚਲੋ ਧੰਨਵਾਦ।
ਤੁਹਾਨੂੰ ਤੁਹਾਡੇ ਨਾਲ ਸਾਰਿਆਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਵਾਹਿਗੁਰੂ।
ਸੋ ਅਸੀਂ ਆਸ ਕਰਦੇ ਹਾਂ ਇਸੇ ਤਰ੍ਹਾਂ ਬਜ਼ੁਰਗਾਂ ਦੀ ਸਾਨੂੰ ਆਸ਼ੀਰਵਾਦ ਮਿਲਦਾ ਰਹੇ ਔਰ ਵੱਡੇ ਵੀਰਾਂ ਦੀ ਸਾਨੂੰ ਥਾਪਣਾ ਮਿਲਦੀ ਰਹੇ, ਤਾਂ ਜੋ ਅਸੀਂ ਵੀ ਆਪਣੇ ਜੀਵਨ ਕਾਲ ਵਿੱਚ ਕੋਈ ਚੰਗੇ ਮਤਲਬ ਕਰਮ ਕਰ ਸਕੀਏ ਕਿ ਆਉਣ ਵਾਲਾ ਸਮਾਂ ਜਦੋਂ ਅਸੀਂ, ਕਿਉਂਕਿ ਸੰਸਾਰ ਤੋਂ ਸਭ ਨੇ ਜਾਣਾ ਹੈ, ਪਰ ਉਹਦੀ ਦਰਗਾਹ ਵਿੱਚ ਜਿਹੜਾ ਲੇਖਾ ਹੋਣਾ ਨਾ, ਉਹ ਲੇਖਾ ਜਿਹੜਾ ਦੇਣ ਲੱਗਿਆ ਸਾਨੂੰ ਕੋਈ ਸ਼ਰਮਿੰਦਗੀ ਨਾ ਪੈਦਾ ਹੋਵੇ, ਸਾਨੂੰ ਕਿਸੇ ਦੀ ਅੱਖਾਂ ਅਗਾੜੀ ਨੀਵਾਂ ਨਾ ਹੋਵੇ।
ਹਾਂਜੀ। ਹਾਂਜੀ।
ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕੁ ਮਤਲਬ ਮਿਹਰ ਭਰਿਆ ਹੱਥ ਰੱਖੀ ਕਿ ਤੇਰੇ ਦਰ ਤੇ ਆਈਏ ਤੇ ਸੁਰਖਰੂ ਹੋ ਕੇ ਆਈਏ।
ਵਾਹਿਗੁਰੂ।
ਤੇ ਬਸ ਇੰਨਾ ਅਸ਼ੀ- ਤੁਹਾਡੇ ਕੋਲ ਅਸੀਸ ਮੰਗਦੇ ਹਾਂ, ਦਿਓ ਸੱਜਣ ਅਸੀਸੜੀਆਂ ਜੋ ਹੋਵੇ।